ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਦੋ ਸੱਜਰ ਸੂਈਆਂ ਤੇ ਇੱਕ ਗੱਭਣ ਆ ਜਿਹੜੀ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ, ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈ 99144 6394। ਐਡਰੈਸ ਹੈਗਾ ਵੀਰ ਜੀ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀਰ ਜੀ ਆਪਣਾ ਪਿੰਡ ਚਾਟੀਵਿੰਡ ਪੈਂਦਾ ਵੀਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈ 99144 6394।
ਠੀਕ ਹੈ ਜੀ। ਉਦਣ ਵੇਗੀਆਂ ਸੀ ਵੱਡੀਆਂ ਗਾਵਾਂ ਫਿਰ?
ਉਹ ਤੇ ਯਾਰ ਵੀਰ ਜੀ ਇੰਨਾ ਫੋਨ ਆਇਆ, ਮੁੜ ਕੇ ਤੁਹਾਨੂੰ ਰਿਕੁਐਸਟ ਕਰਕੇ ਵੀਡੀਓ ਕਟਾਈ ਸੀ, ਮੈਂ ਵੀਡੀਓ ਕੱਟ ਦਿਓ।
ਫਿਰ ਵੀਡੀਓ ਡਿਲੀਟ ਕਰਨੀ ਪਈ ਆਪਾਂ ਨੂੰ ਵੀ ਤੁਸੀਂ ਕਹਿੰਦੇ ਫੋਨ ਇੰਨੇ ਚੁੱਕੇ ਨਹੀਂ ਜਾਂਦੇ।
ਹਾਂਜੀ ਹਾਂਜੀ, ਬੜੇ ਫੋਨ ਆਏ ਯਾਰ ਵੀਰ ਜੀ, ਜਿੰਨੀ ਵੀਡੀਓ ਚੱਲੀ ਉਨੇ ਫੋਨ ਆਏ।
ਅੱਛਾ, ਤੇ ਉਦੋਂ ਰੇਟ ਵੀ ਬੜਾ ਜਾਇਜ਼ ਜਿਹਾ ਕਰਤਾ ਸੀ ਤੁਸੀਂ।
ਹਾਂਜੀ ਹਾਂਜੀ, ਜਾਇਜ਼ ਜਿਹਾ ਪਾਤਾ ਸੀ ਉਹ, ਫਿਰ ਬਜ਼ੁਰਗ ਆਪਣਾ ਤੁਰ ਜਾਣ ਦਾ, ਫਿਰ ਆਖਿਆ ਵੀ ਘਰੇ ਆਓ ਜਾਈ ਸੀ ਤੇ ਫਿਰ ਉਸ ਹਿਸਾਬ ਨਾਲ ਆਖਿਆ ਚਲੋ ਮਜਬੂਰੀ ਕਰਕੇ।
ਹਾਂ, ਹਾਂਜੀ ਹਾਂਜੀ, ਉਦਣ ਇਹੀ ਮਜਬੂਰੀ ਕਰਕੇ ਫਿਰ।
ਹਾਂਜੀ ਹਾਂਜੀ, ਆਪਾਂ ਜਾਇਜ਼ ਹੀ ਕਰ ਦਿੰਦੇ ਹਾਂ ਹਰਪ੍ਰੀਤ ਜੀ, ਅੱਜ ਵੀ ਜਾਇਜ਼ ਹੀ ਕਰ ਦਿੰਦੇ ਆਪਾਂ।
ਤੇ ਅੱਜ ਵੀ ਰੇਟ ਜਾਇਜ਼ ਹੀ ਕਰ ਦਈਏ ਫਿਰ। ਠੀਕ ਹੈ ਜੀ। ਤੇ ਚਲੋ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਜਰਸੀ ਆ, ਤਾਜੀ ਸੂਈ ਜਾਂਦੀ ਆ।
ਹਾਂਜੀ, ਇਹ ਹਰਪ੍ਰੀਤ ਜੀ ਸੂਈ ਨਾਲ ਤੀਜਾ ਦਿਨ, ਤੀਜਾ ਦਿਨ ਹੋਵੇ, ਚੌਥਾ ਹੋਵੇ, ਮਗਰ ਵੱਛਾ ਨਾੜੂ ਤੇ ਬੱਚਾ।
ਠੀਕ ਹੈ, ਠੀਕ ਹੈ ਜੀ।
ਤੇ ਇਹਦੇ ਕੋਲ ਬੋਲਾ ਹਜੇ 13 12 13 ਕਿਲੋ ਬੋਲਾ ਤਿਆਰ ਹੈ ਵੀਰ ਜੀ। ਦੋ ਟਾਈਮ ਚੋ ਕੇ ਤਸੱਲੀ ਕਰਕੇ ਆਪਣੀ ਵੀਰ ਮੇਰਾ ਭਰਾ ਕੋਈ ਖੜੇ। ਦੁੱਧ 15 16 ਕਿਲੋ ਹਰਪ੍ਰੀਤ ਜੀ ਨਰਮਾਨ ਦੇਈ ਜਾਣਾ। ਸੂਆ ਐਤਕੀ ਹਰਪ੍ਰੀਤ ਜੀ ਕੋਈ ਦੂਜਾ ਹੋਊਗਾ, ਦੂਜਾ ਹੋਵੇ ਤੀਜਾ ਹੋਵੇ, ਭੈਣ ਭਰਾ ਨੇ ਆਪਣੀ ਅੰਦਾਜ਼ਾ ਲਾ ਕੇ ਲੈਣੀ ਵੀਰ ਜੀ।
ਖੋਲੋ ਫਿਰ ਤੋਰੀ, ਤੋਰੋ। ਹਾਂ, ਫਿਰ ਦੂਜਾ ਜਾਂ ਤੀਜਾ ਕਹਿੰਦੇ ਹੋਊਗਾ ਇਹਦਾ ਸੂਆ। ਚਲੋ ਲੈ ਜਾਓ ਫਿਰ। ਬਾਕੀ ਚੰਗੀ ਤਿਆਰ ਹੋ ਗਈ ਆ ਥੱਲਿਓਂ। ਆਜੋ, ਲੈ ਆਓ ਜੀ, ਲੈ ਜਾਓ। ਤੇ ਕਿੰਨਾ ਰੱਖੀਏ ਫਿਰ ਇਹਦਾ ਮੁੱਲ ਆਪਾਂ?
ਹਰਪ੍ਰੀਤ ਜੀ ਜਿੱਡੀ ਜਾਤ ਬਰੀਡ ਹੈ ਨਾ ਵੱਛੀ, ਆਪਾਂ 50,000 ਦੀ ਵੇਚ ਦਾਂਗੇ, ਪਰ ਵੱਛੀ ਦੇ ਅਗਲੇ ਥਣ ਨੂੰ ਸਰੂ
ਹਾਂਜੀ, ਠੀਕ ਆ। ਅੱਛਾ, ਬਹਿਣੀ ਵਾਲ ਤੇ ਕਿ ਦੂਸਰੇ?
ਦੂਜੇ ਬੰਨੇ ਕਬੈਣੀ ਵਾਲ ਦਾ, ਤੇ ਸਰੂ ਕਰਕੇ ਆਪਾਂ ਨਿਗਾਹ ਜੈਨੂਅਨ ਜਿਹਾ ਰੇਟ ਪਾਉਣਾ, ਮੇਰਾ ਭੈਣ ਭਰਾ ਕੋਈ ਤੋੜ ਭੰਨ ਨਾ ਕਰੇ।
ਅੱਛਾ ਅੱਛਾ,
ਜਿਹੜੀ ਆਪਾਂ ਦੇ ਦੇਣੀ 35,000 ਦੇ ਵਿੱਚ ਦੇ ਦਾਂਗੇ ਵੀਰ ਜੀ।
35,000 ਦੀ। ਬਾਕੀ ਛੋਟ ਛਾੜ ਮੌਕੇ ਤੇ ਕਰ ਲਓ।
ਛੋਟ ਛਾੜ ਵੀਰ ਜੀ ਮਾੜੀ ਮੋਟ ਹੋਣੀ ਜੀ।
ਠੀਕ ਹੈ, ਥੋੜੀ ਇਹਨੂੰ ਇੱਧਰ ਕਰਿਓ, ਸਰੂ ਦਿਖਾਈ ਦਈਏ।
ਹਾਂਜੀ ਹਾਂਜੀ, ਇਹ ਬੰਨੇ ਹਰਪ੍ਰੀਤ ਜੀ, ਇਧਰਲੇ ਬੰਨੇ।
ਅਗਲੇ ਥਣ ਨਾਲ ਸਰੂ ਆ ਇੱਕ ਛੋਟਾ ਜਿਹਾ, ਤੇ ਉਸ ਥਣ ਜਿਹੜਾ ਸਿਮ ਦਾ ਆ।
ਹਾਂਜੀ, ਅਗਲੇ ਥਾਂ ਹਰਪੀ ਜੀ। ਹਾਂ, ਸਿਮਦਾਰ ਹਰਪੀ ਜੀ ਨਾਲ ਹੀ ਆ, ਬਾਲਟੀ ਚ ਚਵਾਈ ਕਰਾਉਂਦਾ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਜਿਹੜੀ ਦੂਸਰੇ ਨੰਬਰ ਤੇ।
ਹਰਪੀ ਜੀ, ਇਹਨੂੰ ਸੂਈ ਨੂੰ ਅੱਜ 4 ਦਿਨ ਜੇ।
ਅੱਛਾ
ਬੱਚੇ ਦੀ ਵੀਡੀਓ ਮੇਰੇ ਕੋਲ ਪ੍ਰੋਪਰ ਹੈਗੀ ਆ, ਅਜੇ ਮੈਲਾ ਮਾਰਨ ਦਾ ਹੀ ਆ।
ਅੱਛਾ ਅੱਛਾ,
ਸੂ ਕੇ ਚਲੋ ਘਰ ਵਾਲਿਆਂ ਦੇ ਕੋਈ ਕਾਰਨ ਵੀ ਬੱਚਾ ਮਰ ਗਿਆ। ਵੀਡੀਓ ਪ੍ਰੋਪਰ ਆ।
ਠੀਕ ਹੈ।
ਬੌਲਾ ਇਹਦੇ ਕੋਲ ਹਰਪੀ ਜੀ ਕੋਈ 13 ਅਜੇ 12 ਇੱਥੇ ਹਾਜ਼ਰ ਆ।
12-13 ਤਿਆਰ ਆ ਤੇ ਬੱਚਾ ਨਹੀਂ ਹੋਣੇ ਦਾ ਹੈਗਾ।
ਹਾਂਜੀ ਹਾਂਜੀ ਵੀਰ ਜੀ, ਬੱਚਾ ਨਹੀਂ ਵੀਰ ਜੀ ਹੈਗਾ ਜੀ, ਲਿਬੜੀ ਆ, ਮੈਲਾ ਮੂਲਾ ਚੱਲਣ ਦਾ ਹਰਪੀ ਜੀ।
ਤੇ ਬਾਕੀ ਆ ਲਿਬੜੀ। ਅੱਛਾ, ਹਾਂ ਦੇਖ ਸਕਦੇ ਪੂਛ ਵੀ ਇਹਦੀ।
ਹਾਂਜੀ ਹਾਂਜੀ।
ਬਾਕੀ ਤੁਸੀਂ ਆਪਣੀ ਸਮਝ ਕਰਨੀ ਆ, ਆਪਣੀ ਸਮਝ ਨਾਲ ਵੇਖਣਾ। ਤੇ ਵੀਡੀਓ ਬਣੀ ਉਸ ਤਰ੍ਹਾਂ ਸਾਰਾ ਕੁਝ।
ਮਾਰਾ ਹਰਪੀ ਜੀ, ਵਿਖਾ ਦਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ,
ਅਜੇ ਤੇ ਫਿਰ ਦੁੱਧ ਵੀ ਵਿੱਚ ਫੁੱਟਦਾ ਹੋਣਾ ਵਾ ਇਹਦਾ।
ਅਜੇ ਤੇ ਹਰਪੀ ਜੀ ਬੌਲਾ ਬਣਦਾ ਵਾ ਜੀ।
ਠੀਕ ਹੈ ਜੀ, ਲੈ ਜਾ ਫਿਰ, ਆ ਜਾ, ਲੈ ਆਓ ਜੀ।
ਹਾਂਜੀ ਹਾਂਜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਦੂਰ ਦੂਰ ਜਿਹੜਾ ਥਣ ਲੱਗਾ ਇਹਦੇ। ਤੇ ਆਹ ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ, ਚਾਰੇ ਥਣ ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਤੇ ਲੱਗੇ।
ਮਨਾ ਹਰਪੀ ਜੀ ਠੰਡੀ ਠੰਡੀ ਬੜੀ ਆ, ਠੰਡੀ ਠੰਡੀ ਬੜੀ। ਥਣ ਥੁਣ ਦੇਖੋ ਕਿੱਥੇ ਕਿੱਥੇ ਲੱਗਾ ਇਹਨੇ ਪੂਰਾ।
ਕਈ ਵਾਰੀ ਪਸ਼ੂ ਡਰ ਜਾਂਦਾ ਥੋੜਾ ਬਹੁਤ, ਉਸ ਤਰ੍ਹਾਂ ਦੇਖ ਸਕਦੇ ਠੰਡੀ ਧੀਰੀ ਆ, ਇਸ ਤਰ੍ਹਾਂ ਹੀ ਖਲੋਤੀ ਜਿਹੜੀ ਰਮਾਨ।
ਹਾਂ, ਹਾਂਜੀ ਹਾਂਜੀ। ਥਣ ਥਣ ਬੜਾ ਲੱਗਾ ਦੂਰ ਦੂਰ ਆ।
ਤੇ ਇਹਦਾ ਫਿਰ ਮੁੱਲ?
ਹਰਪੀ ਜੀ ਲਈ ਤਾਂ ਬੜੀ ਉੱਚੀ ਆ, ਤੇ ਹੁਣ ਬੱਚਾ ਮਰਨ ਦੇ ਕਾਰਨ ਕੋਈ ਨਹੀਂ, ਭੰਨ ਤੋੜ ਕਰ ਲਾਂਗੇ।
ਅੱਛਾ ਅੱਛਾ
ਲਈ ਤੇ 42,000 ਦੀ, ਭੈਣ ਭਰਾ ਕੋਈ ਫੋਨ ਲਾਊਗਾ ਤੇ ਇਹਦਾ ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਫੋਨ ਤੇ ਰੇਟ ਕਰਨਾ ਹੈ।
ਹਾਂਜੀ, ਫੋਨ ਤੇ ਵੀ ਲਈ ਤੇ 42 ਦੀ, ਉਹ ਤੇ ਘਟਣਾ ਹੀ ਆ ਬੱਚੇ ਨਾਲ।
ਠੀਕ ਆ।
ਹੁਣ ਜੇ ਅਸੀਂ ਵੱਧ ਵੇਚਣੀ ਇਹਦਾ।
ਹੁਣ ਕਿੰਨਾ ਦੁੱਧ ਇਹਦੇ ਕੋਲ
ਇਹਦੇ ਕੋਲ 12 13 ਕਿਲੋ ਬੌਲਾ ਹਰਪੀ ਜੀ ਹਾਜ਼ਰ ਆ, ਜਿਹੜਾ ਆਪਾਂ ਇੱਥੇ ਚਵਾ ਦੇਣਾ।
ਤੇ ਕਿੰਨਾ ਕਰੀ ਜਾਊਗੀ ਦੁੱਧ ਉੱਤੇ?
ਇਹਨੇ ਰਮਾਨ 15 16 ਕਿਲੋ ਦੇਈ ਜਾਣਾ ਹਰਪੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਤੇ ਰੇਟ ਇਹਦਾ ਕਹਿੰਦੇ ਫੋਨ ਤੇ ਕਰ ਲਾਂਗੇ।
ਬਾਕੀ ਫੋਨ ਲਾਵੇ, ਕੋਈ ਗੱਲ ਨਹੀਂ ਜੀ, ਦੇ ਦਾਂਗੇ। ਹਾਂਜੀ ਹਾਂਜੀ, ਕਰ ਲਾਂਗੇ ਹਰਪੀ ਜੀ। ਸਾਫ ਸੂਫ ਬੜੀ ਆ,
ਬਾਕੀ ਇਹ ਆ ਵੀ ਦੁੱਧ ਦੀ ਕੋਈ ਇੱਥੋਂ ਆਪਣੀ ਚਵਾਈ ਕਰਕੇ ਲੈ ਜਾ।
ਇੱਥੇ ਆਪਣੀ ਤਸੱਲੀ ਕਰਕੇ।
ਤੇ ਆ ਗੱਬਣ ਜੇ?
ਇਹ ਹਰਪੀ ਜੀ ਲੈ ਜੂਗੀ ਕੋਈ 15 ਦਿਨ ਵੱਛੀ ਲੈ ਜੂਗੀ, ਕੋਈ 20 ਦਿਨ ਮੰਨ ਕੇ ਲੈ ਜੇ।
ਠੀਕ ਹੈ, ਠੀਕ, ਮਹੀਨੇ ਦੇ ਅੰਦਰ ਸੂਪ ਹੋ ਗਈ ਕਿ?
ਹਾਂ, ਹਾਂਜੀ ਹਾਂਜੀ। ਲਾਏ ਪੈ ਗਈ ਹਰਪੀ ਜੀ, ਤੁਰ ਪਈ ਵੱਛੀ।
ਠੀਕ ਹੈ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਹਰਪੀ ਜੀ 20 ਤੋਂ ਪਲੱਸ ਹੀ ਚੱਲਦੀ ਹੈ।
ਅੱਛਾ,
ਹਾਂਜੀ, ਘਰ ਵਾਲੇ ਤੇ 25 ਕਿਲੋ ਆਂਦੇ, ਪਰ ਆਪਾਂ 20 ਕਿਲੋ ਆਣ ਕੇ ਲਈ ਵੀ ਐਡੀ ਬੈੜ 20 ਕਿਲੋ ਦੁੱਧ ਕੀ ਜਾਂਦਾ। ਕੱਦ ਕੁੱਦ ਚੰਗਾ ਹਰਪੀ ਜੀ, ਕੱਦ ਕੁੱਦ ਬਹੁਤ ਵੱਡਾ।
ਬਾਕੀ ਕੱਦ ਦੀ ਚੰਗੀ ਆ, ਰੰਗ ਰੂਪ ਦੀ ਸੋਹਣੀ ਆ,
ਹੂੰ ਹੂੰ।
ਸੋਨਾ ਵੀ ਇਹਨੇ ਵਧੀਆ ਟਾਈਮ ਤੇ ਆ।
ਹਾਂਜੀ ਹਾਂਜੀ, ਟਿਕਾਣੇ ਤੇ ਸੂਝ।
ਤਾਂ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਚੰਗੀਆਂ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ।
ਹਾਂਜੀ ਜੀ, ਬਹੁਤ ਵਧੀਆ ਜੀ ਥਣ।
ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਬਾਕੀ ਸੋਹਣੀ ਵੈੜ ਆ। ਹਵਾਨੇ 'ਚ ਵੱਟ ਵੁੱਟ ਚੰਗੇ ਆ, ਸੂਣ ਤੱਕ ਸਾਰੇ ਵੱਟ ਭਰ ਜਾਣੇ।
ਹਾਂਜੀ ਜੀ, ਬੜੀ ਬੰਨੀ ਹੈ ਹਰਪ੍ਰੀਤ ਜੀ ਵੱਛੀ ਨੇ ਜੀ।
ਤੇ ਉਸ ਤਰ੍ਹਾਂ ਥਣ ਥੁਣ ਵੀਰ ਜੀ ਓਕੇ ਜੀ ਸਾਰੇ?
ਆਪਾਂ ਹਰਪ੍ਰੀਤ ਜੀ ਜਿੰਨੇ ਵੀ ਲੈਣੀ ਇੱਥੇ ਪਾਸ ਕਰਕੇ ਲੈਣੀ ਆ, ਆਪਣੀ ਟਿੱਪ ਕੇ ਖੜੇ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ?
ਇਹਦਾ ਹਰਪ੍ਰੀਤ ਜੀ ਫੋਨ ਤੇ ਕਰਾਂ।
ਅੱਛਾ, ਇਹਦਾ ਫੋਨ ਤੇ ਕਰ।
ਇਹਦਾ ਕਿਸੇ ਵੇਲੇ ਗੱਡੀ ਗੁੱਡੀ ਵਾਲੇ ਵੀ ਲੈ ਲੈਂਦੇ, ਉਹਨਾਂ ਵੇਚਣੀ ਹੁੰਦੀ ਜਾ ਕੇ ਫਿਰ।
ਠੀਕ, ਨਾਲੇ ਇਹ ਆ ਵੀ ਅੱਜ ਹੁਣ ਕੱਚੀ ਆ, ਕਿਸੇ ਨੇ ਸਾਂਭਣੀ ਆ, ਫਿਰ ਰੇਟ ਦਾ ਓਲਾ ਰਹਿ ਜਾਂਦਾ ਵਾ।
ਹਾਂਜੀ, ਕੱਚੀ ਯਾਰ ਜੀ। ਹਾਂਜੀ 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 ਵੀਰ ਜੀ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ ਵੀਰ ਜੀ, ਕੋਈ ਗੱਲ ਨਹੀਂ।
ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ।
ਹਾਂਜੀ ਹਾਂਜੀ ਵੀਰ ਜੀ, ਸੂਈਆਂ ਸਵਾਈਆਂ, ਜਿਹੜੀ ਗੱਭਣ ਆ ਉਹਦੀ ਪਾਸ ਕਰੇ, ਜਿਹੜੀ ਸੂਈ ਆਪਣੀ ਤਸੱਲੀ ਕਰਕੇ ਖੜੇ ਵੀਰ ਜੀ।
ਠੀਕ ਆ। ਠੀਕ ਹੈ ਜੀ। ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।